ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਪਰਿਵਾਰਾਂ ਦੇ ਨੰਬਰਾਂ ਸਮੇਤ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ, ਜਿੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਨੰਬਰ ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ, WhatsApp ਕਰ ਸਕਦੇ ਹੋ ਜੀ, ਔਰ ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਮੇਰੇ ਨਾਲ ਕਾਲਿੰਗ ਦੇ ਟਾਈਮ 11 ਤੋਂ 12 ਹੈ ਜੀ, ਸਵੇਰ ਦੇ ਟਾਈਮ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਮੇਰਾ ਇੱਕੋ ਹੀ ਨੰਬਰ ਹੈ ਜੋ ਸਕਰੀਨ ਤੇ ਚੱਲਦਾ ਪਿਆ, ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਹੈ। ਅਗਰ ਕਿਸੇ ਹੋਰ ਨੰਬਰ ਤੋਂ ਮੇਰਾ ਨਾਮ ਲੈ ਕੇ ਤੁਹਾਨੂੰ ਕਾਲ ਆਉਂਦਾ ਤਾਂ ਉਹਦੀ ਰਿਸਪੌਂਸਿਬਿਲਿਟੀ ਮੇਰੀ ਨਹੀਂ, ਕਿਉਂਕਿ ਸਿਰਫ ਮੈਂ ਇੱਕੋ ਨੰਬਰ ਨਾਲ ਹਰ ਇੱਕ ਨਾਲ ਡੀਲ ਕਰ ਰਹੀ ਹਾਂ, ਠੀਕ ਹੈ ਜੀ। ਸੋ ਵਾਹਿਗੁਰੂ ਜੀ ਦੀ ਹਰ ਕੰਮ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਹੁੰਦੀ। ਸੋ ਵਾਹਿਗੁਰੂ ਜੀ, ਰਾਮ ਰਾਮ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਆਪਣੇ ਏਰੀਆ ਦਾ ਨਾਮ ਵੀ ਜ਼ਰੂਰ ਦੱਸਣਾ, ਮੈਨੂੰ ਪਤਾ ਚੱਲੇ ਕਿ ਮੇਰੇ ਭੈਣ ਭਰਾ ਮੈਨੂੰ ਕਿੱਥੋਂ ਮੇਰੀ ਵੀਡੀਓ ਨੂੰ ਦੇਖਦੇ ਪਏ। ਔਰ ਇੱਕ ਲਾਈਕ ਜ਼ਰੂਰ ਕਰਨਾ ਵਾਹਿਗੁਰੂ ਜੀ, ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵਾ, ਸੋ ਲਾਈਕ ਜ਼ਰੂਰ ਦੇਣਾ ਵਾਹਿਗੁਰੂ ਜੀ। ਤੇ ਜਿਹੜੇ ਨਵੇਂ ਹੋ ਚੈਨਲ ਤੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੀ ਸਕਰੀਨ ਦੇ ਉੱਤੇ ਆ ਜਾਏ। ਸਾਡੇ ਚੈਨਲ ਟਸ਼ਨ ਕੌਰ 'ਚ ਜੀ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ, ਤੇ ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤਿਆਂ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਹੋਲਸੇਲ ਦਾ ਇਹਨਾਂ ਦਾ ਬਿਜ਼ਨਸ ਹੈ ਜੀ। ਨਾਮ ਹਾਈਟ ਰੱਖਿਆ ਗਿਆ ਵਦਨ, ਕਾਸਟ ਨਾਈ ਹੈ ਜੀ, 1993 ਦਾ ਜਨਮ, 5 ਫੁੱਟ 5 ਹਾਈਟ ਹੈ ਜੀ, ਲੁਧਿਆਣਾ ਦੇ ਰਹਿਣ ਵਾਲੇ ਹੈ। ਪੜ੍ਹਾਈ ਇਹਨਾਂ ਦੀ +2 ਪਲੱਸ ਡਿਪਲੋਮਾ ਇਨ ਕੰਪਿਊਟਰ ਕੀਤਾ ਹੋਇਆ। ਬਿਜ਼ਨਸ ਹੈ ਜੀ ਵੈਲ ਸੈਟਲਡ, ਇਹਨਾਂ ਦਾ ਆਪਣਾ ਹੋਲਸੇਲ ਦਾ ਬਿਜ਼ਨਸ ਹੈ। ਇੱਕ ਸਿਸਟਰ ਹੈ ਜੋ ਮੈਰਿਡ ਹੈ ਜੀ ਆਸਟ੍ਰੇਲੀਆ ਦੇ ਵਿੱਚ। ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਐਨੀ ਕਾਸਟ, ਮਤਲਬ ਕਿ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, WhatsApp ਕਰਿਆ ਕਰੋ ਵਾਹਿਗੁਰੂ ਜੀ, ਠੀਕ ਹੈ ਜੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਨਾਮ ਹਾਈਟ ਰੱਖਿਆ ਗਿਆ ਜੀ, 1993 ਦਾ ਜਨਮ, 5 ਫੁੱਟ 4 ਹਾਈਟ ਹੈ, ਕਪੂਰਥਲੇ ਦੇ ਰਹਿਣ ਵਾਲੇ ਹੈ ਜੀ। ਪੜ੍ਹਾਈ ਇਹਨਾਂ ਨੇ BA plus PGDCA ਕੀਤੀ ਹੋਈ ਹੈ, ਰਵਿਦਾਸੀਆ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹੈ। ਔਰ ਲੜਕਾ ਚਾਹੀਦਾ ਜੋ ਰਾਧਾ ਸੁਆਮੀ ਹੋਵੇ, ਵੈਸ਼ਨੋ ਹੋਵੇ ਔਰ ਲੜਕਾ ਮੰਗਲੀਕ ਹੋਵੇ। ਫੋਰਨ ਵਾਲੇ ਬਿਲਕੁਲ ਵੀ ਸੰਪਰਕ ਨਾ ਕਰਨ ਜੀ। ਕਪੂਰਥਲਾ, ਅੰਮ੍ਰਿਤਸਰ, ਹੁਸ਼ਿਆਰਪੁਰ, ਮੁਕੇਰੀਆਂ ਵਾਲਿਆਂ ਨੂੰ ਪਹਿਲ ਹੈ ਜੀ। ਔਰ ਤੁਸੀਂ ਜ਼ਰੂਰ ਸੰਪਰਕ, ਸਿਰਫ WhatsApp ਕਰਿਆ ਕਰੋ ਵਾਹਿਗੁਰੂ ਜੀ, WhatsApp ਤੇ ਆਪਣਾ ਪ੍ਰੋਪਰ ਬਾਇਓਡਾਟਾ ਸੈਂਡ ਕਰਿਆ ਕਰੋ ਹਰ ਇੱਕ ਨੂੰ। ਵਾਹਿਗੁਰੂ ਜੀ, ਰਿਸ਼ਤਾ ਜੀ ਆਸਟ੍ਰੇਲੀਆ PR ਜੱਟ ਸਿੱਖ ਲੜਕੇ ਦਾ, ਨਾਮ ਸਿੰਘ ਸ਼ੇਰਗਿੱਲ, 1996 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਵਰਕ ਕਰਦੇ ਪਏ ਐਮਾਜ਼ੋਨ ਕੰਪਨੀ ਦੇ ਵਿੱਚ। 5 ਕਿੱਲੇ ਜ਼ਮੀਨ ਹੈ ਜੀ, ਆਪਣਾ ਘਰ ਹੈ, ਵਧੀਆ ਕਾਰੋਬਾਰ ਹੈ ਜੀ ਆਸਟ੍ਰੇਲੀਆ ਦੇ ਵਿੱਚ। ਪੜ੍ਹਾਈ ਇਹਨਾਂ ਨੇ +2 ਕੀਤੀ, ਨਕੋਦਰ ਜਲੰਧਰ ਦੇ ਰਹਿਣ ਵਾਲੇ, ਠੀਕ ਹੈ ਜੀ। ਮਾਤਾ ਪਿਤਾ ਜੀ 20 ਸਾਲ ਤੋਂ ਆਸਟ੍ਰੇਲੀਆ ਦੇ ਵਿੱਚ ਨੇ, ਉਹ ਵੀ PR ਨੇ, ਠੀਕ ਹੈ ਜੀ। ਇੱਕ ਵੱਡਾ ਭਰਾ ਪਰਿਵਾਰ ਸਮੇਤ ਅਮਰੀਕਾ ਵਿੱਚ ਰਹਿੰਦਾ ਪਿਆ ਵਾ। ਲੜਕੀ ਚਾਹੀਦੀ ਜੋ ਪੜ੍ਹੀ ਲਿਖੀ ਸੋਹਣੀ ਹੋਵੇ, ਮੰਗ ਕੋਈ ਨਹੀਂ ਹੈ ਜੀ ਇਹਨਾਂ ਦੇ। ਨਾਲ ਪਰਿਵਾਰ ਦਾ ਨੰਬਰ WhatsApp ਜ਼ਰੂਰ ਕਰਿਆ ਕਰੋ।
ਵਾਹਿਗੁਰੂ ਜੀ, ਰਿਸ਼ਤਾ ਜੀ ਲੁਧਿਆਣਾ ਤੋਂ ਵੈਸ਼ਨੋ ਲੜਕੇ ਦਾ ਜੀ, ਨਾਮ ਸ਼ਰਮਾ ਜੀ, ਹਾਈਟ ਰੱਖਿਆ ਗਿਆ ਵਾ, ਕਾਸਟ ਸ਼ਰਮਾ, 5 ਫੁੱਟ 8 ਹਾਈਟ ਹੈ ਜੀ, 12ਵੀਂ ਪਾਸ ਨੇ, ਇਹਨਾਂ ਦੀ ਆਮਦਨ ਹੈਗੀ ਹੈ ਜੀ ਬਹੁਤ ਵਧੀਆ ਔਰ ਦੋ ਭਰਾ ਨੇ, ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਹੈ ਜੋ ਜਨਰਲ ਕਾਸਟ ਤੋਂ ਹੋਵੇ, ਕੋਈ ਮੰਗ ਨਹੀਂ ਹੈ ਜੀ, ਦਾਜ ਵੀ ਨਹੀਂ ਲੈਣਾ ਇਹਨਾਂ ਨੇ, ਠੀਕ ਹੈ ਜੀ। ਬਹੁਤ ਵਧੀਆ ਰਿਸ਼ਤਾ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 1994 ਦਾ ਜਨਮ, ਕਾਸਟ ਖੱਤਰੀ ਹੈ ਜੀ, ਸਿੱਖ, 5 ਫੁੱਟ 1 ਹਾਈਟ ਹੈ, ਪਟਿਆਲੇ ਦੇ ਰਹਿਣ ਵਾਲੇ ਹੈ ਜੀ, ਸਮਾਨਾ। ਪੜ੍ਹਾਈ BCom plus MCom ਕੀਤੀ ਹੈ, ਪਲੱਸ ਇਹਨਾਂ ਨੇ ਸਟੈਨੋ ਕੋਰਸ ਕੀਤਾ ਹੋਇਆ ਹੈ ਔਰ ਟਿਊਸ਼ਨਸ ਪੜ੍ਹਾਉਂਦੇ ਆ ਜੀ ਘਰ ਵਿੱਚ।
ਪਿਤਾ ਜੀ ਦਾ ਫਾਸਟ ਫੂਡ ਦੀ ਸ਼ਾਪ ਹੈ। ਪਰਿਵਾਰ ਦੇ ਵਿੱਚ ਮਾਤਾ ਜੀ ਨੇ, ਦੋ ਵੱਡੇ ਭਰਾ ਨੇ ਜੋ ਅਨਮੈਰਿਡ ਨੇ। ਲੜਕਾ ਚਾਹੀਦਾ ਜੋ ਵੈਲ ਕੁਆਲੀਫਾਈਡ ਹੋਵੇ, ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਬਿਜ਼ਨਸਮੈਨ ਹੋਵੇ। ਵਾਹਿਗੁਰੂ ਜੀ ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ ਲੁਧਿਆਣੇ ਤੋਂ ਰਿਸ਼ਤਾ ਜੀ। ਨਾਮ ਸਿੰਘ, ਕਾਸਟ ਅਰੋੜਾ, 1996 ਦਾ ਜਨਮ, 5 ਫੁੱਟ 9 ਹਾਈਟ ਹੈ, ਬੀਏ ਪਾਸ ਹੈ, ਇਹਨਾਂ ਦਾ ਬਿਜ਼ਨਸ ਹੈ ਜੀ ਔਰ ਲੁਧਿਆਣੇ ਦੇ ਰਹਿਣ ਵਾਲੇ ਹੈ। Simple marriage, no demand. Waheguru ji ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਪੇਰੈਂਟਸ ਨਹੀਂ ਹੈਗੇ ਔਰ ਨਾਮ ਹੈ ਜੀ ਪੰਜਾਬੀ ਟੋਂਗ ਕਸ਼ਯਪ ਰਾਜਪੂਤ ਮਹਿਰਾ ਜੀ, ਹੇਅਰ ਕੱਟ ਲੜਕਾ ਹੈਗਾ ਵਾ। ਨਾਮ ਹੈ ਜੀ ਸਿੰਘ, 87 ਦਾ ਜਨਮ ਹੈ, 5 ਫੁੱਟ 6 ਹਾਈਟ ਹੈ ਜੀ, ਹੈਂਡਸਮ ਨੇ ਔਰ ਸਟੱਡੀ ਇਹਨਾਂ ਨੇ ਬੀਏ ਪਲੱਸ ਐਲਐਲਬੀ ਕੀਤੀ ਹੋਈ ਹੈ, ਵਰਕ ਕਰਦੇ ਪਏ ਐਡਵੋਕੇਟ, ਠੀਕ ਹੈ ਜੀ। ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਵੀ ਨਹੀਂ ਨੇ ਔਰ ਇੱਕ ਵੱਡਾ ਭਰਾ ਮੈਰਿਡ ਹੈ ਔਰ ਸੈਪਰੇਟ ਰਹਿ ਰਹੇ ਨੇ, ਠੀਕ ਹੈ ਜੀ। ਏਰੀਆ ਜੀ ਟਾਂਡਾ, ਹੁਸ਼ਿਆਰਪੁਰ। ਲੜਕੀ ਚਾਹੀਦੀ ਹੈ ਸਿੰਪਲ, ਚੰਗੇ ਸੁਭਾਅ ਦੀ, ਐਜੂਕੇਟਿਡ ਹੋਵੇ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਅਰੋੜਾ ਸਿੱਖ ਲੜਕੇ ਦਾ, 1991 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਅੰਬਾਲੇ ਤੋਂ ਹੈਗੇ ਨੇ, ਠੀਕ ਹੈ ਜੀ। ਮੈਟ੍ਰਿਕ ਕੀਤੀ ਔਰ ਵੈਸ਼ਨੋ ਹੈਗੇ ਨੇ। ਇਹਨਾਂ ਦਾ ਬਹੁਤ ਵਧੀਆ ਬਿਜ਼ਨਸ ਹੈ ਜੀ, iron scrap plus building material ਦਾ ਔਰ ਆਪਣਾ ਮਕਾਨ ਹੈ ਜੀ ਪੋਸ਼ ਏਰੀਏ ਦੇ ਵਿੱਚ, ਅੰਬਾਲਾ ਦੇ ਰਹਿਣ ਵਾਲੇ ਨੇ। ਇੱਕ ਵੱਡਾ ਭਰਾ ਮੈਰਿਡ ਹੈ ਜੀ। ਲੜਕੀ ਚਾਹੀਦੀ ਹੈ ਗੁਰਸਿੱਖ, ਘਰੇਲੂ ਲੜਕੀ ਚਾਹੀਦੀ ਹੈ ਜੀ, ਨਾਲ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ ਨਾਮ ਕੌਰ, 2001 ਦਾ ਜਨਮ ਹੈ ਜੀ, ਕੱਦ 4 ਫੁੱਟ 3 ਇੰਚ ਹੈ ਜੀ, ਪੜ੍ਹਾਈ ਬੀਏ ਪਲੱਸ ਇਹਨਾਂ ਨੇ ਆਈਟੀਆਈ ਕੀਤੀ ਹੋਈ ਹੈ। Currently work in private sector. ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਵੱਡਾ ਭਰਾ ਮੈਰਿਡ ਹੈ ਔਰ ਏਰੀਆ ਜੀ ਕਾਨਪੁਰ, ਯੂਪੀ। ਲੜਕਾ ਚਾਹੀਦਾ ਜੀ ਵੈਲ ਸੈਟਲਡ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ ਰਿਸ਼ਤਾ ਜੀ ਦੁਬਈ ਤੋਂ ਰਾਧਾ ਸੁਆਮੀ ਸਤਸੰਗੀ ਲੜਕੇ ਦਾ ਜੀ। ਨਾਮ ਹੈ ਜੀ ਸਿੰਘ, 1992 ਦਾ ਜਨਮ, ਘੁਮਿਆਰ ਪ੍ਰਜਾਪਤ ਨੇ, 5 ਫੁੱਟ 5 ਬੱਚੇ ਦੀ ਹਾਈਟ ਹੈ, ਪਲੱਸ 2 ਪਾਸ, ਵਰਕ ਕਰਦੇ ਪਏ ਜੀ ਦੁਬਈ ਦੇ ਵਿੱਚ ਐਲੂਮੀਨੀਅਮ ਗਲਾਸ ਵਰਕ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਭਰਾ ਦੋਨੋਂ ਮੈਰਿਡ ਹੈ ਜੀ ਔਰ ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਹੈ ਨਾਈਸ, ਵਧੀਆ, ਸੰਸਕਾਰੀ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਨੋ ਡਿਮਾਂਡ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਮਹਿਰਾ, ਉਮਰ 40 ਸਾਲ, 5 ਫੁੱਟ 11 ਹਾਈਟ ਹੈ ਜੀ, 10ਵੀਂ ਪਾਸ ਨੇ, ਕਾਰ ਮਕੈਨਿਕ ਨੇ ਔਰ ਇਹਨਾਂ ਦਾ ਸੇਲ ਐਂਡ ਪਰਚੇਜ਼ ਦਾ ਵੀ ਕੰਮ ਹੈ। ਆਮਦਨ ਬਹੁਤ ਵਧੀਆ ਹੈ ਜੀ। ਇੱਕ ਬੇਟਾ ਹੈ ਇਹਨਾਂ ਦੇ ਕੋਲ 13 ਸਾਲ ਦਾ ਔਰ ਇਹਨਾਂ ਦੀ ਆਪਣੀ ਕੋਠੀ ਹੈ ਜੀ, ਡਬਲ ਸਟੋਰੀ, ਏਰੀਆ ਜੀ ਗੁਰਦਾਸਪੁਰ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਉਮਰ 37 ਤੋਂ 40 ਸਾਲ ਦੇ ਵਿੱਚ ਹੋਵੇ, ਠੀਕ ਹੈ ਜੀ। ਬਿਨਾਂ ਬੱਚੇ ਤੋਂ ਹੋਵੇ ਉਹ ਵੀ ਸੰਪਰਕ ਕਰ ਸਕਦੇ ਆ, ਜੇ ਇੱਕ ਬੇਟੀ ਹੈ ਤਾਂ ਉਹ ਵੀ ਸੰਪਰਕ ਕਰ ਸਕਦੇ, ਜਾਂ ਜਿਨ੍ਹਾਂ ਨੂੰ ਬੇਬੀ ਨਹੀਂ ਹੁੰਦਾ ਹੋਵੇ ਉਹ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ। ਸਿੰਪਲ ਮੈਰਿਜ, ਖਰਚਾ ਕੋਈ ਨਹੀਂ ਕਰਾਉਣਾ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਹਿੰਦੂ ਖੱਤਰੀ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਕੋਚਰ ਹੈ, 89 ਦਾ ਜਨਮ, 5 ਫੁੱਟ 11 ਹਾਈਟ ਹੈ, ਬੀਟੈਕ ਕੀਤੀ ਹੋਈ ਹੈ ਔਰ ਲੜਕਾ ਸੋਹਣਾ ਸੁਨੱਖਾ ਹੈ ਜੀ। ਵੈਲ ਐਸਟੈਬਲਿਸ਼ ਬਿਜ਼ਨਸ ਹੈ ਇਹਨਾਂ ਦਾ ਜਲੰਧਰ ਦੇ ਵਿੱਚ, ਸਮਾਰਟ ਇਨਕਮ ਹੈ, ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈ, ਠੀਕ ਹੈ ਜੀ। ਪਿਤਾ ਜੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ ਜੀ। ਲੜਕੀ ਚਾਹੀਦੀ ਵਧੀਆ ਸੁਭਾਅ ਦੀ ਹੋਵੇ, ਐਸਸੀ ਔਰ ਬੀਸੀ ਵਾਲੇ ਇਹਨਾਂ ਨੂੰ ਸੰਪਰਕ ਬਿਲਕੁਲ ਵੀ ਨਾ ਕਰਨ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ ਨਾਮ ਕੌਰ ਧਾਲੀਵਾਲ ਹੈਗਾ ਜੀ ਔਰ 18 ਸਾਲ ਦੀ ਉਮਰ ਹੈ, 5 ਫੁੱਟ 6 ਹਾਈਟ ਹੈ, 7ਵੀਂ ਪਾਸ, ਏਰੀਆ ਮੋਗਾ।
ਵਧੀਆ ਲੜਕਾ ਚਾਹੀਦਾ ਜੀ, ਮੋਗੇ ਔਰ ਜਗਰਾਉਂ ਵਾਲਿਆਂ ਨੂੰ ਪਹਿਲ ਹੈ। ਇੰਡੀਆ ਤੇ ਫੋਰਨ ਵਾਲੇ ਸੰਪਰਕ ਕਰ ਸਕਦੇ ਆ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ ਕੁਮਾਰ, ਫਿਲੀਪੀਨ ਦੇ ਵਿੱਚ ਰਹਿੰਦਾ ਜੀ ਲੜਕਾ ਔਰ ਉੱਥੇ ਇਹਨਾਂ ਦਾ ਆਪਣਾ ਵੈਲ ਸੈਟਲਡ ਬਿਜ਼ਨਸ ਹੈ ਜੀ। 1991 ਦਾ ਜਨਮ, ਪ੍ਰਜਾਪਤ ਕੁਮਿਆਰ ਨੇ, 5 ਫੁੱਟ 5 ਹਾਈਟ ਹੈ, ਪਲੱਸ 2 ਪਾਸ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਵੱਡਾ ਭਰਾ ਤੇ ਭੈਣ ਦੋਨੋਂ ਮੈਰਿਡ ਹੈ ਜੀ। ਏਰੀਆ ਜੀ ਨਕੋਦਰ। ਹੁਣ ਲੜਕੇ ਦੇ ਮਾਤਾ ਪਿਤਾ ਇੰਡੀਆ ਆਏ ਹੋਏ ਨੇ ਔਰ ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਇੱਕ ਬਾਂਹ ਦੇ ਵਿੱਚ ਪ੍ਰੋਬਲਮ ਹੈ ਜੀ ਲੜਕੇ ਨੂੰ ਔਰ ਨਾਮ ਹੈ ਜੀ ਸਿੰਘ, ਜੱਟ ਸਿੱਖ ਨੇ, 1996 ਦਾ ਜਨਮ, 5 ਫੁੱਟ 6 ਹਾਈਟ ਹੈ ਜੀ, 12ਵੀਂ ਪਾਸ। ਇਹਨਾਂ ਦਾ ਆਪਣਾ ਡੇਅਰੀ ਦਾ ਕੰਮ ਹੈ ਜੀ ਬਹੁਤ ਵਧੀਆ ਔਰ ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਹੈ ਜੀ ਸੇਮ ਕਾਸਟ ਦੀ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਲੜਕੇ ਦਾ, ਰਾਮਗੜ੍ਹੀਆ ਲੜਕਾ ਜੀ, ਸਾਊਦੀ ਤੋਂ ਵਾਪਿਸ ਆਏ ਇੰਡੀਆ ਦੇ ਵਿੱਚ, ਠੀਕ ਹੈ ਜੀ। ਨਾਮ ਸਿੰਘ, 1990 ਦਾ ਜਨਮ ਹੈ ਜੀ, ਰਾਮਗੜ੍ਹੀਆ ਕਾਸਟ ਹੈ ਔਰ ਸਾਊਦੀ ਤੋਂ ਇੰਡੀਆ ਆਏ ਹੋਏ ਨੇ 2 ਮਹੀਨੇ ਲਈ। ਪੜ੍ਹਾਈ ਇਹਨਾਂ ਨੇ 10ਵੀਂ ਪਾਸ ਹੈਗੀ ਹੈ ਜੀ, ਸਾਰਾ ਲੱਕੜ ਦਾ ਕੰਮ ਕਰ ਲੈਂਦੇ ਹੈ ਔਰ ਇੱਕ ਭਰਾ ਇਟਲੀ ਦੇ ਵਿੱਚ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਦੋ ਭੈਣਾਂ ਜੋ ਮੈਰਿਡ ਹੈ ਜੀ, ਪਿਤਾ ਜੀ ਨਹੀਂ ਹਨ। ਲੜਕੀ ਚਾਹੀਦੀ ਹੈ ਬਿਨਾਂ ਦਾਜ ਤੋਂ, ਬੇਸ਼ੱਕ ਘੱਟ ਪੜ੍ਹੀ ਲਿਖੀ ਹੋਵੇ, ਬਸ ਸਾਨੂੰ ਇਹਨਾਂ ਨੂੰ ਘਰੇਲੂ ਲੜਕੀ ਚਾਹੀਦੀ ਹੈ ਜੀ। ਸੋ ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਲੜਕੀ ਮੰਗਲੀਕ ਹੈ ਔਰ ਡਿਵੋਰਸ ਹੋਇਆ ਪਿਆ ਜੀ। ਨਾਮ ਆਰ, ਕਾਸਟ ਇਹਨਾਂ ਦੀ ਜਾਟ ਹੈ ਜੀ। 1990 ਦਾ ਜਨਮ, 5 ਫੁੱਟ 4 ਹਾਈਟ ਹੈ, ਐਮਏ ਕੀਤੀ ਹੋਈ ਇਹਨਾਂ ਨੇ ਔਰ ਡਿਵੋਰਸ ਹੋਇਆ ਪਿਆ ਵਾ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਭਰਾ ਅਨਮੈਰਿਡ ਹੈ, ਸਾਊਥ ਅਫਰੀਕਾ ਦੇ ਵਿੱਚ ਰਹਿ ਰਿਹਾ, ਠੀਕ ਹੈ ਜੀ। ਏਰੀਆ ਜੀ ਰਾਜਪੁਰਾ। ਲੜਕਾ ਚਾਹੀਦਾ ਜੋ ਵਧੀਆ ਹੋਵੇ ਜਾਂ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ, ਨਾ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਨਾਮ ਸਿੰਘ, 1992 ਦਾ ਜਨਮ, ਰਾਮਗੜ੍ਹੀਆ ਕਾਸਟ, 5 ਫੁੱਟ 11 ਹਾਈਟ ਹੈ ਜੀ ਔਰ ਸਟੱਡੀ ਇਹਨਾਂ ਦੀ BSc plus IT plus DCP, ਠੀਕ ਹੈ ਜੀ, ਕੀਤੀ ਹੋਈ ਇਹਨਾਂ ਨੇ ਟੈਲੀ ਔਰ ਜੌਬ ਕਰਦੇ ਪਏ ਜੀ, ਮੈਨੇਜਰ ਨੇ, ਵੈਲ ਸਮਾਰਟ ਇਨਕਮ ਹੈ ਜੀ। ਪਿਤਾ ਜੀ ਪਰਿਵਾਰ ਦੇ ਵਿੱਚ ਮਾਤਾ ਜੀ ਨਹੀਂ ਹਨ, ਦੋ ਭਰਾ ਤੇ ਇੱਕ ਭੈਣ, ਇੱਕ ਭਰਾ ਮੈਰਿਡ ਹੈ ਜੀ। ਏਰੀਆ ਜੀ ਕਪੂਰਥਲਾ। ਲੜਕੀ ਚਾਹੀਦੀ ਹੈ well educated, humble and respectful girl, middle class and value based family, no demand, ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ ਜੀ। ਜੋ ਲੜਕੀ ਕੈਨੇਡਾ ਜਾਣਾ ਚਾਹੁੰਦੀ ਹੈ ਤੇ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਸਾਰਾ ਖਰਚਾ ਲੜਕੇ ਨੇ ਹੀ ਕਰਨਾ ਬਾਹਰ ਜਾਣ ਦਾ। ਨਾਮ ਸਿੰਘ, 1984 ਦਾ ਜਨਮ, 4 ਕਿੱਲੇ ਜ਼ਮੀਨ ਹੈ ਜੀ, ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਇਹਨਾਂ ਦਾ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਦੋਨੋਂ ਕੈਨੇਡਾ ਸਿਟੀਜ਼ਨ ਨੇ, ਇੱਕ ਭੈਣ ਹੈ ਜੀ, ਉਹ ਵੀ ਕੈਨੇਡਾ ਦੇ ਸਿਟੀਜ਼ਨ ਨੇ। ਦੋ ਪਰਿਵਾਰ ਦੇ ਵਿੱਚ ਵੈਸੇ ਦੋ ਭਰਾ ਤੇ ਇੱਕ ਭੈਣ, ਸਭ ਮੈਰਿਡ ਹੈ ਜੀ। ਏਰੀਆ ਜੀ ਮੋਗਾ। ਲੜਕੀ ਚਾਹੀਦੀ ਹੈ ਨਰਸਿੰਗ ਕੀਤੀ ਹੋਵੇ ਜਾਂ ਫਿਰ ਨੈਣੀ ਕੀਤੀ ਹੋਵੇ, ਡਿਵੋਰਸ ਹੋਵੇ ਜਾਂ ਅਨਮੈਰਿਡ ਹੋਵੇ, ਇੱਕ ਬੱਚਾ ਅਗਰ ਡਿਵੋਰਸੀ ਜਾਂ ਵਿਡੋ ਹੈ ਤਾਂ ਇੱਕ ਬੱਚਾ ਵੀ ਅਸੈਪਟੇਬਲ ਹੈ, ਠੀਕ ਹੈ ਜੀ। ਫੋਰਨ ਜਾਣ ਦਾ ਖਰਚਾ ਲੜਕੀ ਨੇ ਹੀ ਕਰਨਾ ਹੈ।